ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ Baba Deep Singh ji ਦੇ ਮਨ ਨੂੰ ਭਾਵੇ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਤੁਸੀਂ ਸਾਰੀ ਸੰਗਤ ਜਾਣਦੀ ਆ ਵੀ ਜਿਹੜਾ ਗੁਰ ਆਸਰਾ ਸੇਵਾ ਘਰ ਪਿੰਡ ਬਾਘਾ ਦੇ ਵਿੱਚ ਜੋ ਚਲਾਇਆ ਜਾ ਰਿਹਾ ਆ, ਜਿਹੜਾ ਕਿ ਪਿਛਲੇ ਸੇਵਾ ਘਰ ਦੇ ਬੈਕ ਸਾਈਡ ਇੱਕ ਹਸਪੀਟਲ ਜਿਹੜਾ ਬਣਾਇਆ ਜਾ ਰਿਹਾ ਸਾਰੇ ਲੋੜਵੰਦਾਂ ਦੇ ਲਈ, ਸਾਡੇ ਆਪਣੇ ਸੇਵਾ ਘਰ ਦੇ ਮਰੀਜ਼ਾਂ ਦੇ ਲਈ ਅਤੇ ਇਲਾਕੇ ਦੀਆਂ ਸੇਵਾਵਾਂ ਦੇ ਲਈ ਜਿਹੜਾ ਹਸਪੀਟਲ ਬਣਾਇਆ ਜਾ ਰਿਹਾ। ਤੇ ਬਹੁਤ ਚਿਰਾਂ ਤੋਂ ਸਾਨੂੰ ਜਿਹੜੀ ਜ਼ਮੀਨ ਦੀ ਕਮੀ ਸੀ, ਜਿਹੜੀ ਸਾਨੂੰ ਜਗ੍ਹਾ ਨਹੀਂ ਮਿਲ ਰਹੀ ਸੀ, ਕਿਉਂਕਿ ਸਾਡੇ ਕੋਲ ਸੇਵਾ ਘਰ ਦੇ ਵਿੱਚ ਜਿੰਨੀ ਜਗ੍ਹਾ ਸੀ, 2 ਕਨਾਲ 6 ਮਰਲੇ ਸਾਡੇ ਕੋਲ ਜਗ੍ਹਾ ਸੀ, ਜੋ ਪੁਰਸ਼ੋਤਮ ਭਾਜੀ ਨੇ ਜੋ ਸਭ ਤੋਂ ਪਹਿਲਾਂ ਜੋ ਦਾਨ ਦਿੱਤੀ ਸੀ, ਜਿਸ ਦੇ ਵਿੱਚ ਸ਼ੁਰੂਆਤ 2017 ਤੋਂ ਕੀਤੀ ਗਈ ਸੀ। ਉਹ ਜਗ੍ਹਾ ਜਿਹੜੀ ਫੁੱਲ ਹੋ ਚੁੱਕੀ ਸੀ। ਸਾਡੇ ਕੋਲ ਜੋ ਹਜੇ ਤੱਕ ਜਿੰਨੇ ਸਾਡੇ ਕੋਲ ਬੰਦੇ ਹੈਗੇ ਆ ਜਾਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਸਾਡੇ ਕੋਲ ਆ, ਉਹ ਬਿਲਕੁਲ ਜਗ੍ਹਾ ਜਿਹੜੇ ਸਾਡੇ ਕੋਲ ਵੀਰ ਆਉਂਦੇ ਆ, ਤੁਸੀਂ ਦੇਖੇ ਹੋਣਗੇ ਥੱਲੜੇ ਹਾਲ ਦੇ ਵਿੱਚ ਜਿੱਥੇ ਸਾਡੇ ਕੋਲ 15-20 ਦੀ ਜਗ੍ਹਾ ਆ, ਉੱਥੇ ਅਸੀਂ 30, 35 ਜਾਣੇ ਉੱਥੇ ਬੈੱਡ ਲਾਈ ਫਿਰਦੇ ਆ ਅਸੀਂ। ਇੰਨੇ ਸਾਡੇ ਕੋਲ ਜਗ੍ਹਾ, ਤਿੰਨ ਤਿੰਨ ਬੈੱਡ ਲਾਈਨ ਦੇ ਵਿੱਚ ਲਾ ਰਹੇ ਆ, ਇੱਕ ਇੱਕ ਬੈੱਡ ਦੇ ਉੱਪਰ ਦੋ ਦੋ ਬੰਦੇ ਵੀ ਜਿਹੜੇ ਸਾਡੇ ਕੋਲ ਸੌਂ ਰਹੇ ਆ। ਇੰਨੀ ਸਾਨੂੰ ਜਗ੍ਹਾ ਦੀ ਜਿਹੜੀ ਉਹ ਕਮੀ ਸਾਨੂੰ ਸੀਗੀ ਬਹੁਤ। ਮਤਲਬ ਅਸੀਂ 2017 ਤੋਂ ਇੰਨੀ ਕੋਸ਼ਿਸ਼ ਕਰ ਰਹੇ ਸੀ, ਸਾਡੀ ਕਿਤੇ ਜਗ੍ਹਾ ਦੀ ਗੱਲ ਨਹੀਂ ਸੀ ਬਣ ਰਹੀ। ਫਿਰ ਹਸਪੀਟਲ ਜਿਹੜਾ ਪਿਛਲੇ ਪਾਸੇ ਨੀਂਹ ਰੱਖੀ, ਹਸਪੀਟਲ ਬਣਾਇਆ ਤੇ ਉਸ ਤੋਂ ਬਾਅਦ ਇਹ ਪਿਛਲੇ ਪਾਸੇ ਜਗ੍ਹਾ ਜਿਹੜੀ ਹੁਣ ਇਹ ਲਈ ਆ, ਜਿਹਦੇ ਵਿੱਚ ਕਾਫੀ ਜਿਹੜੀ ਦਾਨ ਦਿੱਤੀ ਆ ਤੇ ਕੁਝ ਮੁੱਲ ਵੀ ਲੈਣੀ ਪਈ ਤੇ ਕੁਝ ਵਟਾਂਦਰਾ ਕਰਨਾ ਪਿਆ, ਜਗ੍ਹਾ ਦੇ ਨਾਲ ਕੋਈ ਵਟਾਂਦਰਾ ਕਰਨਾ ਪਿਆ। ਤੇ ਹੁਣ ਅੱਜ ਜਿਹੜੀ ਉਹ ਜਗ੍ਹਾ ਦੇ ਵਿੱਚ ਜਿੱਥੇ ਕਿ ਲਵਾਰਸ ਅਨਾਥ ਅਸੀਂ ਇੱਥੇ ਭਲਾ ਅਸੀਂ 1000 ਬੰਦਾ ਸਾਡਾ ਵੀ ਹੋਵੇ, ਆਪਾਂ ਜਿਹੜੀ ਹੋਰ ਜਗ੍ਹਾ ਬਣੂਗੀ ਆਪਾਂ ਨਾਲ ਲੈ ਕੇ ਵੀ ਭਲਾ ਇੱਥੇ ਪ੍ਰਬੰਧ ਕਰ ਸਕਦੇ ਹਾਂ। ਹੁਣ ਹਾਲ ਦੀ ਘੜੀ ਅਸੀਂ 250 ਬੈੱਡ ਦਾ ਜਿਹੜਾ 26 ਜਨਵਰੀ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨ 2025 ਨੂੰ ਹਸਪੀਟਲ ਦੇ ਨਾਲ ਨਾਲ ਅਸੀਂ 250 ਬੈੱਡ ਦਾ ਇੱਕ ਸੇਵਾ ਘਰ ਵੀ ਨਾਲ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਸਾਨੂੰ ਕੋਈ ਕਾਲ ਕਰੇ, ਹੁਣ ਅਸੀਂ ਦੇਖਦੇ ਹਾਂ ਸਾਡੇ ਕੋਲ ਜਗ੍ਹਾ ਦੀ, ਪਰ ਨਾ ਤਾਂ ਨਹੀਂ ਕਰੀਦੀ ਜਿਹੜੀ ਲੋੜਵੰਦ ਆ, ਚਾਹੇ ਅਸੀਂ ਕਿਸੇ ਹੋਰ ਆਸ਼ਰਮਾਂ 'ਚ ਕਨੈਕਟ ਕਰਨਾ ਪਵੇ, ਪਰ ਅਸੀਂ ਨਾ ਕਰਕੇ ਅਸੀਂ ਬਾਹਰ ਕਿਸੇ ਨੂੰ ਨਹੀਂ ਰਹਿਣ ਦੇਈਦਾ। ਪਰ ਜਦੋਂ ਅਸੀਂ ਹੋ ਗਏ, ਸਾਡੇ ਕੋਲ ਆਪਣਾ ਪ੍ਰਬੰਧ ਹੋਊਗਾ, ਅਸੀਂ ਇੱਥੇ ਜਿੰਨੇ ਮਰਜ਼ੀ ਰੱਖ ਸਕਦੇ ਹਾਂ ਜਗ੍ਹਾ। ਤੁਹਾਨੂੰ ਆਹ ਦਿਖਾ ਲਾਂਗੇ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਓ ਕਿੰਨੀ ਜਗ੍ਹਾ ਜਿਹੜੀ ਸਾਨੂੰ ਖੁੱਲ੍ਹ ਕੇ ਉਹ ਮਿਲੀ ਆ। ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਹ ਜਗ੍ਹਾ ਦਾਨ 'ਚ ਦਿੱਤੀ। ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਆ, ਜਿਹੜੀ ਭਰਤੀ ਚੱਲ ਰਹੀ ਸੀ, ਸਭ ਤੋਂ ਜਦੋਂ ਜਗ੍ਹਾ ਲੈਣ ਤੋਂ ਬਾਅਦ ਜਿਹੜੀ ਮੇਨ ਸੇਵਾ ਹੁੰਦੀ ਆ, ਉਹ ਮਿੱਟੀ ਦੀ ਸੇਵਾ ਹੁੰਦੀ, ਜਿੱਥੋਂ ਸ਼ੁਰੂਆਤ ਕੰਮ ਦੀ ਹੁੰਦੀ ਆ। ਪਹਿਲਾਂ ਹਸਪੀਟਲ ਦੇ ਵਿੱਚ ਬਹੁਤ ਟਰਾਲੀ ਮਿੱਟੀ ਦੀ ਪਈ, ਗੜ੍ਹਦੀਵਾਲਾ ਦਫ਼ਤਰ ਦੇ ਵਿੱਚ ਸਾਨੂੰ ਜਿਹੜਾ ਨਵਾਂ ਬਣਿਆ ਉੱਥੇ ਮਿੱਟੀ ਦੀ ਲੋੜ ਪਈ, ਤਾਂ ਇਹ ਮੇਰੇ ਭਰਾ ਮੇਰੇ ਨਾਲ ਖੜ੍ਹੇ ਆ, ਕਿਉਂਕਿ ਜਿਹੜੀ ਏਡੀ ਸੇਵਾ ਜਿਹੜੀ ਚੱਲਦੀ ਆ ਨਾ, ਇਹ ਚੱਲਦੀ ਆ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਸਾਥ ਦੇ ਨਾਲ। ਕਿਉਂਕਿ ਜਦੋਂ ਜਗ੍ਹਾ ਅਸੀਂ ਦੇਖਦੇ ਹਾਂ ਗੜ੍ਹਦੀਵਾਲਾ ਦਫ਼ਤਰ ਬਣਾਉਣ ਲੱਗੇ ਤੇ ਜਦੋਂ 4 ਫੁੱਟ ਦਾ ਟੋਆ ਦੇਖਿਆ ਡੂੰਘਾ ਤੇ ਮਨ 'ਚ ਆਇਆ ਵੀ ਇੰਨੀ ਮਿੱਟੀ ਪਾਉਣੀ ਕਿੱਦਾਂ, ਪਰ ਇਹਨਾਂ ਭਰਾਵਾਂ ਨੇ ਉਹ ਕਰਕੇ ਦਿਖਾ ਲਿਆ। ਮੈਨੂੰ ਉਹ ਬਿਲਕੁਲ ਵੀ ਨਹੀਂ ਮਾਲੂਮ ਹੋਇਆ ਜਦੋਂ ਇਹਨਾਂ ਨੇ ਆਪ ਨਾਲ ਹੋ ਕੇ ਦਿਨ ਰਾਤ ਇੱਕ ਕਰਕੇ ਉਹ ਮਿੱਟੀ ਪਾਈ। ਫਿਰ ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਦੇਖਿਆ ਵੀ ਇੰਨੀ ਮਿੱਟੀ ਕਿੱਦਾਂ ਪਾਉਣੀ, ਉਹ ਵੀ ਮੇਰੇ ਭਰਾਵਾਂ ਨੇ ਮੈਨੂੰ ਪਤਾ ਨਹੀਂ ਲੱਗਣ ਦਿੱਤਾ। ਹੁਣ ਜਿਹੜੀ ਦੋਨਾਂ ਤੋਂ ਵੱਡੀ ਜ਼ਿਆਦਾ ਮਿੱਟੀ 1000 ਟਰਾਲੀ ਪੈਣੀ ਸੀ ਤੇ ਇਹ ਲੱਗਦੇ ਸੀ ਵੀ ਕਿੰਨੇ ਦਿਨਾਂ 'ਚ ਪਊਗੀ, ਮੈਨੂੰ ਲੱਗਦਾ ਮਹੀਨਾ ਲੱਗ ਜਾਣਾ। ਪਰ ਇਹਨਾਂ ਭਰਾਵਾਂ ਨੇ ਜਿਹਨੂੰ ਵੀ ਫੋਨ ਕੀਤਾ, ਉਹ ਭਰਾ ਸਾਡੇ ਮੂਹਰੇ ਹੋ ਕੇ ਖੜ੍ਹੇ ਆ। ਪਹਿਲੇ ਦਿਨ ਹੈਪੀ ਅਰਗੋਵਾਲ ਤੋਂ ਵੀ ਮੇਰਾ ਭਰਾ ਆਇਆ ਤੇ ਆਪਾਂ ਉੱਥੇ ਟੱਕ ਦੇ ਵਿੱਚ ਸੀਗੇ ਤਾਂ ਦੇਖਦੇ ਵੀ ਯਾਰ ਕਿੱਦਾਂ ਸਟਾਰਟ ਕਰੀਏ, ਕਿੱਦਾਂ ਇੱਕ ਮਸ਼ੀਨਾਂ, ਕਿਉਂਕਿ ਸਰਬ ਉੱਦਣ ਥੋੜ੍ਹਾ ਜਿਹਾ ਗਿਆ ਸੀ, ਜਿਹੜਾ ਸਾਡੀ ਸੁਸਾਇਟੀ ਦਾ ਮੈਂਬਰ ਆ, ਸਾਰੇ ਮੈਂਬਰ ਹੀ ਭਰਾ ਆ, ਇਹ ਗਿਆ ਸੀ। ਫਿਰ ਦੂਜੇ ਦਿਨ ਮਸ਼ੀਨ ਆਉਣੀ ਸੀ, ਫਿਰ ਗਗਨ ਨਾਲ ਗੱਲ ਹੋਈ, ਇੱਕੋ ਦਿਨ ਤਿੰਨੇ ਹੀ ਮਸ਼ੀਨਾਂ ਫਿਰ ਦੂਜੇ ਦਿਨ ਲਾਈਆਂ। ਤੇ ਮੇਰਾ ਖਿਆਲ ਆ ਅਸੀਂ ਸੱਤਵਾਂ ਦਿਨ, ਅੱਠਵਾਂ ਦਿਨ ਅੱਜ ਸਰ?
ਹਾਂਜੀ।
ਅੱਠਵਾਂ ਦਿਨ ਦੇ ਵਿੱਚ ਅਸੀਂ ਕਿੰਨੀ ਟਰਾਲੀ ਪੈ ਗਈ ਆ?
1000 ਕੁ ਟਰਾਲੀ ਪੈ ਗਈ ਜੀ।
1000 ਟਰਾਲੀ ਅੱਠਾਂ ਦਿਨਾਂ ਦੇ ਵਿੱਚ ਇਹਨਾਂ ਭਰਾਵਾਂ ਨੇ ਉਹ ਕਰਕੇ ਦਿਖਾ ਦਿੱਤਾ। ਪਹਿਲੇ ਦਿਨ ਹੈਪੀ ਵਾਲੀ ਆਈ, ਦੂਜੇ ਦਿਨ ਦੋ ਸਰਬ ਵਾਲੀ ਹੋਈ, ਫਿਰ ਤੀਜੇ ਦਿਨ ਗਗਨ ਵੀਰ ਨੂੰ ਸੱਦਿਆ ਤੇ ਫਿਰ ਟਰਾਲੀਆਂ ਦੀ ਬਾਟ ਜਿਹੜੀ ਉਹ ਇਹ 'ਚ ਹੈਪੀ ਵੀਰ ਚਠਿਆਲੀਆਂ ਤੋਂ, ਇਹਦੀ ਵੀਰ ਦੀ। ਫਿਰ ਜਦੋਂ ਦੇਖਿਆ ਵੀ ਯਾਰ ਟਰਾਲੀਆਂ ਨਾਲ ਗੱਲ ਨਹੀਂ ਬਣੀ ਤੇ ਭੰਗੂ ਨਾਲ ਗੱਲ ਕੀਤੀ, ਮੇਰਾ ਵੀਰ ਪੰਡੋਰੀ ਤੋਂ, ਇਹਦੇ ਕੋਲ ਟਿੱਪਰ ਚੱਲਦੇ ਭਰਾ ਦੇ, ਇਹਨੇ ਵੀਰ ਨੂੰ ਸੇਵਾ ਦਾ ਕਿਹਾ ਤੇ ਇਹਨੇ ਭਰਾ ਮਿੰਟ ਵੀ ਨਹੀਂ ਲਾਇਆ, ਦੋ ਟਿੱਪਰ ਲਿਆ ਕੇ ਖੜ੍ਹੇ ਕਰ ਦਿੱਤੇ। ਇਹਦੇ ਨਾਲ ਚੱਲਿਆ ਟਿੱਪਰਾਂ ਦੇ ਨਾਲ ਤੇ ਜਿਹੜਾ ਦਿਨ ਰਾਤ ਇੱਕ ਕਰਕੇ ਉਹ ਜਿਹੜੀ ਮਿੱਟੀ ਜਿਹੜੀ ਪਾ ਦਿੱਤੀ, ਕਿਉਂਕਿ ਹਨੇਰੇ ਇੰਨੇ ਟਾਈਮ ਤੱਕਰ ਵੀ ਸੇਵਾ ਚੱਲਦੀ ਰਹੀ ਆ। 9 ਵੱਜਣ, 9:30, 10 ਵੱਜਣ ਤੱਕਰ ਵੀ ਸੇਵਾ ਇੱਥੇ ਚਲਾ ਕੇ ਜਿਹੜਾ ਮਹੀਨੇ ਦਾ ਕੰਮ ਸੀ, ਉਹ ਅੱਠਾਂ ਦਿਨਾਂ ਦੇ ਵਿੱਚ ਇਹਨਾਂ ਭਰਾਵਾਂ ਨੇ ਕਰਕੇ ਦਿਖਾ ਦਿੱਤਾ। ਦੇਖ ਸਕਦੇ ਆ, ਦਿਖਾ ਲਾਂਗੇ, ਬਿਲਕੁਲ ਮਿੱਟੀ ਪੈ ਚੁੱਕੀ ਆ, ਥੋੜ੍ਹੀ ਬਹੁਤੀ ਰਹਿ ਗਈ ਆ, ਉਹ ਗਾਂਹ ਕਿਤੇ ਮੀਂਹ ਪਊਗਾ ਤੇ ਆਪਾਂ ਜਿਹੜੀ ਉਹ ਵੀ ਪੂਰੀ ਕਰਾਂਗੇ। ਮੈਂ ਨਾ ਸਾਰੇ ਹੀ ਧੰਨਵਾਦ ਇਹਨਾਂ ਭਰਾਵਾਂ ਦਾ, ਇਹਨਾਂ ਦਾ ਤਾਂ ਹੈਗੇ ਹੀ ਹੈਗੇ ਜਿਹੜੇ ਵੀਰ ਇਹ ਭੰਗੂ ਵੀਰ ਆ, ਹੈਪੀ ਆ, ਸਰਬ ਆ, ਗਗਨ ਆ, ਤੇ ਇਹ ਤਾਂ ਭਰਾ ਹੈਗੇ ਈ ਹੈਗੇ ਜਿਹੜੇ ਇਹਨਾਂ ਦੇ ਨਾਲ ਹੈਪੀ ਵੀਰ ਚਠਿਆਲੀਆਂ ਤੋਂ, ਇਹਨਾਂ ਦੇ ਨਾਲ ਇਹ ਤਾਂ ਵੀਰ ਹੈਗੇ ਈ ਹੈਗੇ, ਹੈਪੀ ਹੋਣੀ ਜਾਂ ਹੋਰ ਸਾਰੇ, ਇਹਨਾਂ ਦੇ ਨਾਲ ਜਿਹੜੇ ਵੀਰ ਡਰਾਈਵਰ, ਜਿਹੜੇ ਭਰਾ ਜਿਹੜੇ ਦਿਨ ਰਾਤ ਇੱਕ ਕੀਤਾ, ਟਰੈਕਟਰਾਂ ਤੇ ਚੜ੍ਹ ਕੇ ਕੋਈ ਧੁੱਪ ਨਹੀਂ ਦੇਖਦੇ ਸੀ। ਮੈਂ ਕਿਹਾ ਮੈਂ ਇੰਨਾ ਹੈਰਾਨ ਰਹਿ ਗਿਆ ਸੇਵਾ ਦੇ ਵਿੱਚ ਜਿਹੜੇ ਵੀਰਾਂ ਨੇ ਕਿਤੇ ਦੱਸਦੇ ਵੀ ਜਦੋਂ ਕਿਤੇ ਸੇਵਾ ਕਰਦੇ ਸੀ ਉੱਥੇ ਆਰਾਮ ਕਰਦੇ, ਪਰ ਇੱਥੇ ਨਹੀਂ ਇਹਨੇ ਆਰਾਮ ਕੀਤਾ ਵੀ ਜਲਦ ਤੋਂ ਜਲਦ ਇਹਨੂੰ ਅਸੀਂ ਸੇਵਾ ਨੂੰ ਸਿਰੇ ਲਾਉਣਾ ਆ ਤੇ ਜਿਹੜਾ ਗਾਂਹ ਵਾਲਾ ਕੰਮ ਜਿਹੜਾ ਕਰਾਂਗੇ ਸੇਵਾ, ਇੱਥੇ ਕੰਮ ਚੱਲਣਾ ਵੀ ਜਲਦ ਤੋਂ ਜਲਦ ਅਸੀਂ ਇਹਨੂੰ ਸਮਾਪਤ ਕਰੀਏ। ਜਿਹਦੇ ਵਿੱਚ ਬਹੁਤ ਵੀਰ ਆ, ਉਸਤਾਦ ਵੀਰ ਜਿਹੜਾ ਇਹਨਾਂ ਦੇ ਦੱਸਦਾ ਹੈਪੀ ਵੀਰ, ਮੈਂ ਇਹਨਾਂ ਕੋਲ JCB ਸਿੱਖੀ, ਇਹਨੂੰ ਵੀ ਭਰਾ ਨੂੰ ਮਿਲਣ ਦਾ ਮੌਕਾ ਮਿਲਿਆ। ਬਹੁਤ ਆ, ਬਿੱਲਾ ਖੜ੍ਹਾ ਆ, ਸਾਰੇ ਹੀ ਜਿਹੜੇ ਵੀਰ ਬਹੁਤ ਬਹੁਤ ਸਾਰੇ ਹੀ ਆ ਸਾਡੇ, ਦੀਪਾ ਵੀਰ ਆ ਜਿਹੜਾ ਸਰਬ ਦਾ ਮੇਨ ਜਿਹੜਾ ਡਰਾਈਵਰ ਆ, ਬਹੁਤ ਜਿਹੜੇ ਮੇਨ ਇੱਥੇ ਜਿਹੜੇ ਸੇਵਾਵਾਂ ਕਰਦੇ, ਇਹਨਾਂ ਨੇ ਦਿਨ ਰਾਤ ਇੱਕ ਕੀਤਾ। ਮੈਂ ਧੰਨਵਾਦ ਕਰਦਾ ਇਹਨਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਅੱਜ ਬਿਲਕੁਲ ਇਹ ਨਹੀਂ ਵੀ ਨਿਸਵਾਰਥ ਹੋ ਕੇ ਕੋਈ ਬਿਨਾਂ ਪੈਸੇ ਧੇਲੇ ਤੋਂ ਹਨਾ ਜਿਹੜਾ ਇਹਨਾਂ ਨੇ ਸੇਵਾ ਕੀਤੀ ਆ ਮੇਰੇ ਵੀਰਾਂ ਨੇ। ਮੈਂ ਧੰਨਵਾਦ ਇਹਨਾਂ ਸਾਰੇ ਭਰਾਵਾਂ ਦਾ, ਇਦਾਂ ਹੀ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ। ਤੇ ਤੇਲ ਦੀ ਸੇਵਾ ਜਿਹੜੇ ਸਾਡੇ NRI ਭਰਾਵਾਂ ਨੇ, ਸਾਡੇ ਵੀਰਾਂ ਨੇ ਤੇਲ ਦੀ ਸੇਵਾ ਜਿਹੜੀ ਕੀਤੀ ਆ, ਉਹਨਾਂ ਦੇ ਵੀ ਮੈਂ ਧੰਨਵਾਦ ਕਰਦਾ। ਵੀਰ ਹਰਜੀਤ ਵੀਰ, ਗੁਰਿੰਦਰ ਵੀਰ, ਇਹਨਾਂ ਨੇ ਤੇਲ ਦੀ ਸੇਵਾ ਕੀਤੀ। ਵੀਰ ਹਰਪ੍ਰੀਤ, ਵੀਰ ਸਾਬੀ ਪੰਡੋਰੀ ਤੋਂ, ਨਿਊਜ਼ੀਲੈਂਡ ਤੋਂ, ਇਹਨਾਂ ਨੇ ਤੇਲ ਦੀ ਸੇਵਾ, ਸਾਰੇ ਭਰਾਵਾਂ ਨੇ ਇਹਨਾਂ ਨੂੰ ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਜਿਨ੍ਹਾਂ ਨੇ ਇਹ ਭਰਤੀ 'ਚ ਤੇਲ ਦੀ ਸੇਵਾ ਕੀਤੀ ਆ। ਗੁਰੂ ਸਾਹਿਬ ਇਹਨਾਂ ਨੂੰ ਕਿਰਪਾ ਇਹਨਾਂ ਤੇ ਬਣਾਈ ਰੱਖਣ। ਅੱਗੇ ਵੀ ਸੰਸਥਾ ਦੇ ਨਾਲ ਹਰ ਪਲ ਹਰ ਵਕਤ ਖੜ੍ਹਦੇ ਆ ਜਦੋਂ ਇਹਨਾਂ ਨੂੰ ਯਾਦ ਕਰੀਏ। ਤੇ ਜਿੰਨਾ ਤੇਲ ਲੱਗਾ ਇਹਨਾਂ ਭਰਾਵਾਂ ਨੇ ਵੱਲੋਂ ਲਾ ਸੇਵਾ ਦੇ ਕੇ ਤਾਂ ਇਹਨੂੰ ਨੇਪਰੇ ਚਾੜ੍ਹਿਆ। ਹੁਣ ਅਸੀਂ ਇਹਨਾਂ ਦਾ ਕੁਛ ਨਹੀਂ ਕਰ ਸਕਦੇ, ਇੱਕ ਸਾਡੀ ਇੱਕ ਯਾਦਗਿਰੀ ਹੁੰਦੀ ਆ ਜੋ ਅਸੀਂ ਇਹਨਾਂ ਨੂੰ ਕਰਨ ਜਾ ਰਹੇ ਹਾਂ, ਕਿਉਂਕਿ ਅਸੀਂ ਸਨਮਾਨ ਜੋ ਇਹਨਾਂ ਨੇ ਸੇਵਾ ਕੀਤੀ ਕੁਛ ਨਹੀਂ ਹੈਗਾ, ਪਰ ਅਸੀਂ ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਦਿਨ ਰਾਤ ਸੰਸਥਾ ਇਹਨਾਂ ਦੀ ਜਿੱਥੇ ਸਾਡੀ ਲੋੜ ਪੈਂਦੀ, Baba Deep Singh Sewa Dal ਜਦੋਂ ਮਰਜ਼ੀ ਸਾਨੂੰ ਇਹ ਭਰਾ ਯਾਦ ਕਰਨ, ਅਸੀਂ ਇਹਨਾਂ ਦੇ ਹਰ ਵਕਤ, ਹਰ ਪਲ, ਹਰ ਵਕਤ ਖੜ੍ਹੇ ਆ। ਇਹ ਹੈਪੀ ਵੀਰ ਨੂੰ ਮੁਬਾਰਕਾਂ, ਇਹਨੇ ਨਵੀਂ ਸੇਵਾ ਚੱਲਦਿਆਂ ਦੀ ਪਹਿਲੇ ਦਿਨ ਹੀ ਗੱਲ ਹੋਈ, ਕਹਿੰਦਾ ਮੈਂ ਭਾਜੀ JCB ਲੈਣੀ ਆ। ਤੇ ਮੈਂ ਕਿਹਾ ਜਦੋਂ ਲੈਣੀ ਆ ਸਰਬ, ਜਦੋਂ ਗੱਲਬਾਤ ਚੱਲਦੀ ਹੁੰਦੀ ਵੀ ਜਦੋਂ ਆਪਾਂ ਸੇਵਾ ਲੈਣੀ ਕਰਨੀ ਆ, ਇਹਦੀਆਂ ਵੀ ਦੋ ਮਸ਼ੀਨਾਂ ਵੀ ਜਦੋਂ ਲੈਣੀ, ਕੋਈ ਗੱਲ ਨਹੀਂ ਤੂੰ ਲੈ। ਉਦਣ ਹੀ ਇਹਨੇ ਗੱਲ ਕੀਤੀ ਤਾਂ ਨਵੀਂ ਮਸ਼ੀਨ ਸੇਵਾ ਚੱਲਦਿਆਂ ਚ ਲਿਆ ਕੇ ਇਹਨੇ ਵੀਰ ਨੇ ਟੱਕ 'ਚ ਉੱਥੇ ਸੇਵਾ 'ਚ ਕਹਿੰਦਾ ਮੈਂ ਭਾਜੀ ਇਸ ਸੇਵਾ ਚੱਲਦੀ 'ਚ ਲੈ ਕੇ ਆਉਣੀ ਆ ਤੇ ਮੈਂ ਸੇਵਾ ਚਲਾਉਣੀ ਆ। ਤੇ ਇਹਨੇ ਭਰਾ ਨੇ ਉਦਣ ਹੀ ਲਿਆਂਦੀ। ਇਹਦਾ ਭਰਾ ਸੀ ਮਨੀ ਅਰਗੋਵਾਲ, ਉਹ ਬੜਾ ਸਾਡਾ ਪਿਆਰਾ ਸੀ। ਜਦੋਂ ਸਭ ਤੋਂ ਪਹਿਲਾਂ ਸੇਵਾ ਘਰ ਦੇ ਵਿੱਚ ਮਿੱਟੀ ਪੈਣ ਲੱਗੀ ਤਾਂ ਉਹ ਭਰਾ ਨੇ ਸੇਵਾ ਕੀਤੀ ਸੀ। ਸਭ ਤੋਂ ਪਹਿਲਾਂ 2017 ਦੇ ਵਿੱਚ ਉਹਨੇ ਸਰਬ ਹੁਣੀ ਸਾਰੇ ਰਲ ਕੇ ਜਿਹੜੀ ਉਹ ਸ਼ੁਰੂਆਤ ਕੀਤੀ ਸੀ। ਉਹ ਮਨੀ ਅੱਜ ਉਹ ਸਾਡੇ ਵਿੱਚ ਨਹੀਂ ਹੈਗਾ।
ਤੇ ਤਕਰੀਬਨ 1 ਸਾਲ ਹੋ ਚੁੱਕਾ ਉਹਦੇ ਡੈਥ ਹੋਈ ਨੂੰ, ਤੇ ਮੈਂ ਉਹਦੀ ਵੀ ਬੜੀ ਯਾਦ ਆਈ। ਉਹਦਾ ਟਰੈਕਟਰ ਜਿਹੜਾ ਉਹਦਾ ਆਪਣਾ ਟਰੈਕਟਰ ਸੀ ਜਿਹੜਾ ਉਹ ਚਲਾਉਂਦਾ ਹੁੰਦਾ ਸੀ, ਉਹ ਵੀ ਟਰੈਕਟਰ ਨੇ ਅੱਜ ਸੇਵਾ ਉੱਥੇ ਮਿੱਟੀ ਭਰਤੀ ਪਈ। ਬੜੀ ਯਾਦ ਆਈ, ਕਿਉਂਕਿ ਬੰਦੇ ਜਦੋਂ ਇਹੀ ਯਾਦਾਂ ਰਹਿ ਜਾਂਦੀਆਂ, ਜਦੋਂ ਵਿੱਚ ਹੋਣ ਸੇਵਾ ਕਰਦੇ, ਉਹ ਨਾ ਹੋਣ ਤੇ ਉਹਨਾਂ ਦੀ ਕਮੀ ਜਿਹੜੀ ਆ ਉਹ ਹਮੇਸ਼ਾ ਮਹਿਸੂਸ ਹੁੰਦੀ ਆ। ਤੇ ਉਹਨੂੰ ਵੀ ਬੜਾ ਯਾਦ ਕੀਤਾ ਅਸੀਂ, ਉਹ ਹੈਪੀ ਦਾ ਭਰਾ ਹੀ ਸੀ ਤੇ ਅੱਜ ਉਹ ਸਾਡੇ ਵਿੱਚ ਨਹੀਂ ਹੈਗਾ। ਗੁਰੂ ਸਾਹਿਬ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਤੇ ਇਹ ਭਰਾ ਹੁਣ JCB ਲੈ ਕੇ ਆ ਚੱਲਦੀ ਸੇਵਾ 'ਚ, ਇਹਨੂੰ ਵੀ ਮੁਬਾਰਕਾਂ। ਤੇ ਵੀਰ ਸਰਬ ਸਾਰਿਆਂ ਨੂੰ ਮੈਂ ਕਹਿੰਦਾ, ਇਹ ਤਾਂ ਵੀਰ ਜਦੋਂ ਇੱਥੇ ਸੇਵਾ ਚੱਲਦੀ ਹੈ ਤਾਂ ਨਾਲ ਹੀ ਹੁੰਦਾ ਹੈ, ਜਦੋਂ ਮਰਜ਼ੀ ਕੋਈ ਗਾਈਂ ਕੱਢਣੀ ਹੋਵੇ, ਕੋਈ ਕਿਤੇ ਕੋਈ ਦੱਬਣੀ ਹੋਵੇ ਜਾਂ ਕੋਈ JCB ਦੀਆਂ ਜਿੱਥੇ ਲੋੜ ਹੋਵੇ, ਇਹਨੂੰ ਭਰਾ ਨੂੰ ਯਾਦ ਕਰੀਦਾ ਹਰ ਵਕਤ ਹਰ ਪਲ। ਇਹੀ ਸਾਡੇ ਗੜ੍ਹਦੀਵਾਲਾ ਆਉਂਦੇ, ਇਹੀ ਹਸਪੀਟਲ 'ਚ ਭਰਾਵਾਂ ਨੇ, ਗਗਨ ਹੁਣੀ ਸਾਰੇ ਆਉਂਦੇ ਆ। ਸਾਡੀ ਸੰਸਥਾ ਵੱਲੋਂ ਧੰਨਵਾਦ ਸਾਰੇ ਹੀ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।